1968 ਮਾਡਲ ਦਾ ਇੱਕ ਇਹੋ ਜਿਹਾ ਟਰੈਕਟਰ ਦਿਖਾਉਣ ਲੱਗਿਆ ਜਿਹੜਾ ਸਾਡੀ ਟੀਮ ਨੇ ਹਜੇ ਤੱਕ ਕਦੇ ਨਹੀਂ ਫਿਲਮਾਇਆ। ਥੈਰੋ ਘੋੜਿਆਂ ਜਿੰਨਾ ਵੱਡਾ ਤੇ ਮੱਝੂਕਿਆਂ ਵਾਲੇ ਘੋੜਿਆਂ ਜਿੰਨਾ ਮਜ਼ਬੂਤ ਆ। ਰਿਮ ਇਹਦੇ ਉਹੋ ਜਿਹੇ ਆ ਵੀ ਹੁਣ ਤੱਕ ਕਿਸੇ ਸੁਨਿਆਰੇ ਤੋਂ ਡਿਜ਼ਾਈਨ ਨਹੀਂ ਬਣਿਆ ਹੋਣਾ ਇੰਨਾ ਸੋਹਣਾ, ਜਿੰਨੇ ਸੋਹਣੇ ਇਹਦੇ ਰਿਮ ਆ। ਲੋਕਾਂ ਨੇ ਇਹਨੂੰ ਬੁੱਢਾ ਜਿਹਾ ਜਾਣ ਕੇ ਇਹਦੇ ਨਾਲ ਕੱਟੇ ਵੱਛੇ ਬੰਨ੍ਹਤੇ ਸੀ ਫਾਲਤੂ ਚੀਜ਼ ਸਮਝ ਕੇ, ਪਰ ਬਾਈ ਅਵਤਾਰ ਸੰਧੂ ਪਾਰਖੂ ਬੰਦਾ, ਇਹਨੇ ਪਰਖ ਕੇ ਲਿਆ ਕੇ ਦੁਨੀਆ ਨੂੰ ਦਿਖਾਇਆ ਕਿ ਆਹ ਟਰੈਕਟਰ ਕਿਸੇ ਵਕਤ ਦੁਨੀਆ ਦੀ ਸ਼ਾਨ ਰਿਹਾ। ਜਾਣਕਾਰੀ ਸੁਣੋ ਇਹਦੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨਾ ਬਹੁਤ ਤਕੜਾ ਟਰੈਕਟਰ ਵਿਖਾਉਣਾ ਤੇ ਮੈਂ ਦੱਸ ਦਿਆਂ ਵੀ ਬਹੁਤ ਘੱਟ ਆ ਟਰੈਕਟਰ ਫਿਲਹਾਲ ਤੁਹਾਨੂੰ ਇਹ ਸਾਡੇ ਕੋਲੇ ਪੰਜਾਬ ਦੇ ਵਿੱਚ, ਮੈਂ ਇੱਕੋ ਟਰੈਕਟਰ ਹੀ ਵੇਖਿਆ ਇਹ। ਤੇ ਸਾਰੀ ਗੱਲਬਾਤ ਪੁੱਛਦੇ ਹਾਂ, ਸਾਡੇ ਨਾਲ ਸਰਦਾਰ ਅਵਤਾਰ ਸਿੰਘ ਸੰਧੂ ਸਾਹਿਬ ਹੋਣਗੇ। ਨਕੋਦਰ ਦੇ ਨੇੜੇ ਪਿੰਡ ਪੈਂਦਾ ਮਾਲੜੀ ਤੇ ਉੱਥੇ ਆਏ ਹੋਏ ਆ। ਅਕਸਰ ਸੁਣਦੇ ਆ, ਇਹਨੂੰ ਆਪਾਂ ਐਂ ਵੀ ਕਹਿ ਸਕਦੇ ਆ ਵੀ ਇਹ ਪੁਰਾਣੇ ਟਰੈਕਟਰਾਂ ਦਾ ਬਿਰਧ ਆਸ਼ਰਮ ਆ। ਬਾਈ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਬਾਈ ਜੀ, ਗੱਲ ਇਉਂ ਆ ਵੀ ਸੈਂਕੜੇ ਟਰੈਕਟਰ ਆ ਤੁਹਾਡੇ ਕੋਲੇ, ਵੀ ਤੁਹਾਡੇ ਕੋਲੇ ਮਤਲਬ ਟਰੈਕਟਰ ਤਾਂ ਇੱਕ ਹੋਵੇ, ਦੋ ਹੋਵੇ, ਤਿੰਨ ਹੋਵੇ, ਬੰਦਾ ਕਹਿੰਦਾ ਵੀ ਬਹੁਤ ਵੀ ਪਿੰਡ 'ਚ ਸਿਰਾ ਹੋ ਗਿਆ, ਕਮਾਲ ਹੋ ਗਈ। ਤੇ ਤੁਹਾਡੇ ਕੋਲ ਇੰਨੀ ਪੁਰਾਣੀ ਕਲੈਕਸ਼ਨ, ਮੈਂ ਕਹਿੰਦਾ ਵੀ ਪੰਜਾਬ 'ਚ ਵਿੱਚ ਬਹੁਤ ਘੱਟ ਹੈ। ਕਿਵੇਂ ਜਾਗਿਆ ਸੁਪਨਾ ਵੀ ਆਪਾਂ ਭਾਈ ਐ ਟਰੈਕਟਰ ਇਕੱਠੇ ਕਰੀਏ?
ਹਾਂਜੀ, ਪਹਿਲਾਂ ਤਾਂ ਤੁਹਾਡਾ ਜੀ ਬਹੁਤ ਬਹੁਤ ਜੀ ਆਇਆਂ ਨੂੰ ਸਾਡੇ ਫਾਰਮ ਹਾਊਸ ਤੇ ਧੰਨਵਾਦ ਤੁਹਾਡਾ।
ਧੰਨਵਾਦ
ਇਹ ਵੀਰ ਜੀ ਸੁਪਨਾ ਤਾਂ ਵੈਸੇ ਛੋਟਾ ਜਿਹਾ ਸੀ ਵੀ 2-4 ਟਰੈਕਟਰ ਇਕੱਠੇ ਕਰਨੇ ਆ, ਪਰ ਮੈਂ ਅੱਗੇ ਵੀ ਕਈ ਵਾਰੀ ਕਹਿੰਦਾ ਹੁੰਦਾ, ਕਈ ਜਦੋਂ ਤੁਸੀਂ ਕਿਸੇ ਮੰਜ਼ਿਲ ਵੱਲ ਨੂੰ ਤੁਰਦੇ ਆ ਤੁਹਾਨੂੰ ਪਤਾ ਨਹੀਂ ਹੁੰਦਾ ਤੁਸੀਂ ਕਿੰਨਾ ਕੁ ਪੈਂਡਾ ਤੈਅ ਕਰਨਾ ਆ।
ਜੀ। ਜੀ।
ਪਰ ਉਸ ਪੈਂਡੇ ਦਾ ਹੀ ਹਿੱਸਾ ਸੀ ਵੀ ਪਹਿਲਾਂ ਮੈਂ 1-2 ਟਰੈਕਟਰ ਲਿਆਂਦੇ, ਪਰ ਇਦਾਂ ਪਿਆਰ ਪਿਆ ਵੀ ਜਦੋਂ ਕੋਈ ਦੱਸਦਾ ਸੀ ਵੀ ਉੱਥੇ ਫਲਾਨਾ ਪੁਰਾਣਾ ਟਰੈਕਟਰ ਹੈਗਾ ਤੇ ਆਪਣੇ ਤੋਂ ਰਹਿ ਨਹੀਂ ਸੀ ਹੁੰਦਾ, ਆਪਾਂ ਜਾ ਕੇ ਉਸ ਚੀਜ਼ ਦਾ ਜੋ ਵੀ ਮੁੱਲ ਹੁੰਦਾ ਸੀ ਦੇ ਕੇ ਤੇ ਚੀਜ਼ ਆਪਣੇ ਘਰ ਲੈ ਆਉਂਦੇ ਸੀ ਜੀ।
ਜੀ। ਜੀ, ਇੱਕ ਇਹ ਦੱਸ ਦਿਓ ਵੀ ਮੈਂ ਤਾਂ ਇਹ ਪਹਿਲੀ ਵਾਰੀ ਭਾਈ ਟਰੈਕਟਰ ਦੇਖ ਰਿਹਾ, ਇਹਦਾ ਨਾਂ ਕੀ ਆ ਪੂਰਾ?
ਹਾਂਜੀ, ਇਹਦਾ ਵੈਸੇ ਇਹਨੂੰ ਰੋਮਾਨੀਆ 500 ਕਹਿ ਦਿੰਦੇ ਆ, U500, ਤੇ UTB company ਦਾ ਸੀਗਾ।
ਜੀ ਜੀ। UTB company ਦਾ ਲੋਗੋ ਲੱਗਿਆ ਹੈ ਨਾ?
ਹਾਂਜੀ ਹਾਂਜੀ, ਤੇ ਰੋਮਾਨੀਆ 500 ਉੱਦਾਂ ਆਪਣੇ ਦੇਸੀ ਭਾਸ਼ਾ 'ਚ ਇਹਨੂੰ ਕਹਿ ਲੈਂਦੇ ਸੀਗੇ ਜੀ।
ਹਾਂਜੀ ਜੀ। ਇਹ ਲਿਆਂਦਾ ਕਿੱਥੋਂ ਫਿਰ, ਇਹ ਕਿੱਥੋਂ ਮਿਲਿਆ?
ਇਹ ਜੀ ਮੈਨੂੰ ਮੇਰੇ ਦੋਸਤ ਆ ਹਰਿਆਣੇ ਦੇ ਵਿੱਚ, ਉਹ ਕਾਫੀ ਸਾਨੂੰ ਟਰੈਕਟਰ ਲੱਭ ਕੇ ਦਿੰਦੇ ਆ ਜੀ, ਕਿਉਂਕਿ ਮੋਸਟਲੀ ਟਰੈਕਟਰ ਹਰਿਆਣੇ 'ਚ ਜਾਂ ਯੂਪੀ 'ਚ ਰਹਿ ਗਏ ਆ ਜਿਹੜੇ ਇਦਾਂ ਦੇ ਆ।
ਜੀ। ਹੂੰ
ਮੈਂ ਤਾਂ ਆਪਣੀ ਲਾਈਫ 'ਚ ਪਹਿਲੀ ਵਾਰ ਇਹ ਟਰੈਕਟਰ ਦੇਖਿਆ ਸੀ, ਮੈਂ ਵੀ ਨਹੀਂ ਸੀ ਦੇਖਿਆ, ਕਿਉਂਕਿ ਅਸੀਂ ਫੋਰਡ, ਮੈਸੀ, ਮਹਿੰਦਰਾ ਦੇਖਦੇ ਹੁੰਦੇ ਸੀ, ਪਰ ਸਾਡੀ ਸੁਰਤ 'ਚੋਂ ਪਹਿਲਾਂ ਹੀ ਇਹ ਗਾਇਬ ਹੋ ਗਿਆ ਸੀ ਪੰਜਾਬ ਦੇ ਏਰੀਏ 'ਚੋਂ ਤਾਂ।
ਜੀ। ਹੂੰ ਜੀ।
ਪਰ ਹਰਿਆਣੇ ਤੇ ਰਾਜਸਥਾਨ ਐਂਡ ਯੂਪੀ ਦੇ ਏਰੀਏ 'ਚ ਕੁਝ ਟਰੈਕਟਰ ਸੀਗੇ, ਉਹ ਹੁਣ ਲੱਭ ਕੇ ਲਿਆ ਰਹੇ ਆ ਜੀ ਇਦਾਂ ਦੇ, ਜਿੱਥੇ ਉਹਨਾਂ ਦੇ ਲਿੰਕ ਆ ਉੱਥੋਂ ਲੱਭ ਕੇ, ਤੇ ਉਹ ਮੈਨੂੰ ਫੋਨ ਕਰਦੇ ਵੀ ਅਵਤਾਰ ਜੀ ਤੁਹਾਡੇ ਲਈ ਆਹ ਟਰੈਕਟਰ ਲੱਭਿਆ, ਤੇ ਮੈਂ ਉਹਨਾਂ ਨੂੰ ਕਹਿੰਦਾ ਜੀ ਬਸ ਭੇਜ ਦਿਓ ਇਹਨੂੰ।
ਭੇਜ ਦਿਓ।
ਹਾਂਜੀ
ਇੱਕ ਤੁਸੀਂ ਦੱਸਦੇ ਸੀ ਵੀ ਜਦੋਂ ਟਰੈਕਟਰ ਲੈਣ ਜਾਈਦਾ ਕਈਆਂ ਦੀਆਂ ਬੱਕਰੀਆਂ ਬੰਨੀਆਂ ਨਾਲ, ਕਈਆਂ ਦੀਆਂ ਮੱਝਾਂ।
ਹਾਂਜੀ, ਮੈਂ ਤੁਹਾਨੂੰ ਆ ਵੀਡੀਓ ਦਿਖਾ ਲਈ ਆ, ਲੋਕਾਂ ਦੀਆਂ ਬੱਕਰੀਆਂ, ਮੱਝਾਂ, ਭੇਡਾਂ, ਪਸ਼ੂ ਵੀ ਬੰਨੇ ਆ ਜੀ, ਕਿਉਂਕਿ ਭਾਰਾ ਚੰਗਾ ਹੈ, ਪਸ਼ੂ ਖਿੱਚ ਨਹੀਂ ਸਕਦਾ।
ਹੂੰ ਖਿੱਚ ਨਹੀਂ ਸਕਦਾ। ਲਾ ਲਓ ਸਾਹਿਬ ਵੀ ਕਿਸੇ ਸਮੇਂ ਖੇਤੀਬਾੜੀ 'ਚ ਕ੍ਰਾਂਤੀ ਲਿਆਂਦੀ ਹੈ ਟਰੈਕਟਰਾਂ ਨੇ।
ਕ੍ਰਾਂਤੀ ਇਹਨਾਂ ਟਰੈਕਟਰਾਂ ਨੇ ਲਿਆਂਦੀ, ਪਰ ਜਿੰਨੀ ਇਹਨਾਂ ਟਰੈਕਟਰਾਂ ਦੀ ਦੁਰਦਸ਼ਾ ਹੋਈ ਆ ਉਹਨੂੰ ਮੱਦੇਨਜ਼ਰ ਰੱਖਦਿਆਂ ਮੈਂ ਸੋਚਿਆ, ਮੈਂ ਕਿਹਾ ਯਾਰ ਇੱਕ ਇਹਨਾਂ ਦਾ ਨਾ ਵਿੰਟੇਜ ਸ਼ੋਰੂਮ ਬਣਾਇਆ ਜਾਵੇ ਜਿੱਥੇ ਲੋਕ ਆਣ ਕੇ ਦੇਖਣ ਵੀ ਯਾਰ ਇਹਨਾਂ ਟਰੈਕਟਰਾਂ ਨੇ ਸਾਨੂੰ ਰੋਟੀ ਪਾਇਆ ਸੀ ਤੇ ਅਸੀਂ ਇਹਨਾਂ ਟਰੈਕਟਰਾਂ ਦਾ ਹਸ਼ਰ ਕੀ ਕੀਤਾ ਬਾਅਦ ਦੇ ਵਿੱਚ।
ਹੂੰ ਹਸ਼ਰ ਕੀ ਕੀਤਾ।
ਜੀ
ਬਹੁਤ ਸਾਰੇ ਸਵਾਲ ਆ, ਕਈ ਵਾਰੀ ਆਪਣੇ ਵੀਡੀਓ 'ਚ ਵੀ ਥੱਲੇ ਕਮੈਂਟ ਕਰਦੇ ਹੋ ਕੀ ਤੁਸੀਂ ਕਬਾੜ ਦਿਖਾਈ ਜਾਂਦੇ ਹੋ।
ਹਾਂਜੀ,
ਸ਼ਾਇਦ ਇਹ ਮੇਰੇ ਖਿਆਲ 'ਚ ਇਹ ਮੁਹੱਬਤ ਦੀ ਗੱਲ ਹੈ ਜੀ, ਹਨਾ।
ਮੁਹੱਬਤ ਦੀ ਗੱਲ ਹੈ ਜੀ।
ਇਹ ਕਿੰਨੇ ਸਿਲੰਡਰ ਆ ਵੀਰ ਜੀ?
ਇਹ ਵੀਰ ਜੀ 4 ਸਿਲੰਡਰ ਹੈ ਜੀ ਤੇ ਹਾਂਜੀ 50 ਹਾਰਸ ਪਾਵਰ ਸੀਗਾ ਜੀ ਇਹ
4 ਸਿਲੰਡਰ, 50 ਹਾਰਸ ਪਾਵਰ, ਮਾਡਲ 1968, ਬਹੁਤ ਪੁਰਾਣਾ।
1968। ਹਾਂਜੀ,
ਦਰਸ਼ਕੋ, ਤੁਹਾਨੂੰ ਦੱਸਦੇ ਹਾਂ ਵੀ ਰੋਮਾਨੀਆ ਦਾ ਟਰੈਕਟਰ ਆ, UTB ਇਹਦਾ ਨਾਮ ਆ, UTB 50 50 ਤੇ 4 ਸਿਲੰਡਰ ਆ, 50 ਹਾਰਸ ਪਾਵਰ ਆ।
UTB 50 50, ਹਾਂਜੀ 50 ਹਾਰਸ ਪਾਵਰ ਹੈ ਜੀ।
ਤੇ ਦੱਸਦੇ ਹਾਂ ਵੀ ਇੱਕ ਤੁਹਾਨੂੰ ਹੋਰ ਵੱਡੀ ਗੱਲ ਦੱਸਦੇ, ਇੱਧਰਲੇ ਪਾਸੇ ਹਰਨੇਕ ਆ ਕੇ ਦਿਖਾ ਦੀ, ਜਿਵੇਂ ਨਾ ਕਿਸੇ ਰਾਣੀ ਹਾਰ ਪਾਇਆ ਹੁੰਦਾ ਗਲ 'ਚ, ਉਸ ਹਿਸਾਬ ਦਾ ਤਾਂ ਰੈਮ ਆ ਇਹਦਾ। ਆਹ ਦੇਖੋ, ਇਹ ਮੈਂ ਕਹਿੰਦਾ ਆਮ ਹੈ ਨਹੀਂ ਕਿਸੇ ਟਰੈਕਟਰ ਦੇ।
ਨਹੀਂ ਜੀ, ਇਹ ਮੋਸਟਲੀ ਰੋਮਾਨੀਆ ਨੂੰ ਹੀ ਆਏ ਸੀਗੇ, ਰੋਮਾਨੀਆ ਦੇ ਟਰੈਕਟਰਾਂ ਨੂੰ।
ਇਹ ਦੇਖੋ, ਇਹ ਕਿਵੇਂ ਨਾ ਜਾਲ ਜਾਂ ਹਾਰ ਨਹੀਂ ਪਾਇਆ ਹੁੰਦਾ, ਮਤਲਬ ਲੋਕਾਂ ਦੀਆਂ ਔਰਤਾਂ ਦੇ ਗਲਾਂ ਦੇ ਵਿੱਚ ਹਾਰ ਪਾਇਆ ਹੁੰਦਾ, ਉਸ ਤਰੀਕੇ ਦੇ ਰੈਮ ਪਾਏ ਆ
ਹਾਂਜੀ, ਔਰ ਤੁਸੀਂ ਦੇਖੋ ਵੀ ਅੱਜ ਕਿੰਨੀ ਟੈਕਨੀਕ ਹਾਈ ਹੋ ਚੁੱਕੀ ਆ ਵੀ ਹਰ ਚੀਜ਼ ਨੂੰ ਲੋਕ ਮੋਡੀਫਿਕੇਸ਼ਨ ਕਰ ਰਹੇ ਆ।
ਜੀ।
ਮੇਰਾ ਖਿਆਲ ਵੀ ਇਹਦੇ ਨਾਲ ਦਾ ਰਿਮ ਹੁਣ ਵੀ ਕੋਈ ਨਹੀਂ ਬਣਾ ਸਕਦਾ, ਔਰ ਇੰਨਾ weight ਚੱਕਦੇ ਆ ਇਹ, ਇਹਦਾ ਆਪਦਾ ਹੀ ਮੇਰਾ ਖਿਆਲ 30 ਕੁਇੰਟਲ weight ਇਹਦਾ ਆਪਦਾ ਹੀ ਹੋਣਾ, ਪਲੱਸ ਇਹਦੇ ਮਗਰ ਲੋਕ ਕਿੰਨਾ weight ਪਾਉਂਦੇ ਸੀ
ਲਾ ਲਓ ਸਾਹਿਬ ਵੀ ਸ਼ੁਰੂ ਕਿੱਥੋਂ, ਇੱਥੋਂ ਸ਼ੁਰੂ ਹੋ ਜਾਂਦਾ, ਮਤਲਬ ਇੱਥੋਂ ਜਾ ਕੇ ਮਤਲਬ 100 ਮੀਟਰ ਦੀ ਰੇਸ ਜਿੰਨਾ ਪੈਡਲ ਤੈਅ ਕਰ ਜਾਂਦਾ।
ਜੀ। ਵਾਕਿਆ ਹੀ ਵਾਕਿਆ ਜੀ, ਵਾਕਿਆ ਹੀ 15 ਫੁੱਟ ਲੰਮਾ ਟਰੈਕਟਰ ਹੈ ਜੀ।
ਤੇ ਇਹ ਸਟੀਅਰਿੰਗ 15, ਇਹ ਸਟੀਅਰਿੰਗ ਇੱਧਰਲੇ ਪਾਸੇ ਹੀ ਹੁੰਦਾ ਸੀ ਇਹਦਾ।
ਹਾਂਜੀ, ਸਟੀਅਰਿੰਗ ਇਹਨਾਂ ਨੂੰ ਇੱਧਰ ਹੀ ਆਇਆ ਜੀ।
ਤੇ ਆਹ ਡੀਜ਼ਲ ਟੈਂਕ ਆ,
ਇਹ ਨਹੀਂ, ਇਹ ਹੈਗਾ ਸਟੀਅਰਿੰਗ ਦਾ ਸਟੀਅਰਿੰਗ ਆਇਲ।
ਸਟੀਅਰਿੰਗ ਆਇਲ ਇੱਥੋਂ ਆਉਂਦਾ ਹਨਾ ਇਹਨੂੰ ਜੀ।
ਹਾਂਜੀ ਹਾਂਜੀ ਹਾਂਜੀ
ਤੇ ਆਹ ਡੀਜ਼ਲ ਟੈਂਕ ਹੋ ਗਿਆ ਨਾ
ਹਾਂਜੀ, ਆਹ ਡੀਜ਼ਲ ਟੈਂਕ ਆ, ਉੱਪਰ ਉੱਪਰ ਡੀਜ਼ਲ ਟੈਂਕ ਹੋ ਗਿਆ।
ਉੱਪਰ, ਆਪਾਂ ਇੱਥੋਂ ਇਹਦੀ ਹੈਗਾ ਜੀ।
ਹਾਂਜੀ, ਆਹ ਦੇਖੋ ਇੱਥੋਂ ਦਿਸਦਾ ਨਾ, ਆਹ ਸਟੀਅਰਿੰਗ ਦਾ ਹੋ ਗਿਆ, ਆਹ ਡੀਜ਼ਲ ਹੋ ਗਿਆ, ਸਟੀਅਰਿੰਗ ਨੂੰ ਆ ਰਿਹਾ ਤੇਲ।
ਜੀ, ਮਤਲਬ ਤੇਲ ਦੀ ਖਪਤ ਫਿਰ ਕਿੰਨੀ ਕੁ ਹੋਣੀ, ਕਦੇ ਸੁਣਿਆ ਪੁੱਛਿਆ
ਮੇਰਾ ਖਿਆਲ 5-6 ਲੀਟਰ ਹੋਊ, ਕਿਉਂਕਿ ਇਹਨਾਂ ਟਰੈਕਟਰਾਂ ਦੀ ਇੰਪੋਰਟਡ ਹੋਣ ਕਰਕੇ ਇਹਨਾਂ ਦੀ ਤੇਲ ਦੀ ਖਪਤ ਬਹੁਤ ਘੱਟ ਸੀ। ਤੁਸੀਂ ਇਹਨੂੰ ਚੰਗੀ ਤਰ੍ਹਾਂ ਇਹਦਾ ਜੇ ਵਿਊ ਦੇਖੋਗੇ, ਦੇਖੋ ਕਿੰਨੀ ਸਫਾਈ ਹੈ ਇਸ ਟਰੈਕਟਰ ਦੇ ਵਿੱਚ, ਕੋਈ ਵੀ ਚੀਜ਼ ਤੁਹਾਨੂੰ ਇੱਧਰ ਉੱਧਰ ਲੱਗੀ ਨਹੀਂ ਨਜ਼ਰ ਆ ਰਹੀ।
ਜੀ? ਜੀ,
ਔਰ ਉਹਨਾਂ ਟਾਈਮਾਂ 'ਚ ਦੇਖੋ ਇਦਾਂ ਦੀਆਂ ਚੀਜ਼ਾਂ ਆ ਰਹੀਆਂ ਜਿਹੜੀਆਂ ਹੁਣ ਆ ਰਹੀਆਂ।
ਆ ਸੈਲਫ ਦੇ ਉੱਤੇ ਆ, ਸੈਲਫ ਦੇ ਉੱਤੇ ਦਰਸ਼ਕੋ ਆ ਕਵਰ ਦਿੱਤਾ ਹੋਇਆ, ਮਤਲਬ ਪੁਰਾਣਾ ਹੀ ਆ, ਕੋਈ ਨਵਾਂ ਨਹੀਂ ਕੁਛ ਵੀ ਲਾਇਆ।
ਸੈਲਫ ਦੇ ਉੱਤੇ ਗਾਰਡ ਜਿਹੜਾ, ਔਰ ਓਰੀਜਨਲੀ ਸਲੈਂਸਰ ਨਾਲ ਦਾ ਹੀ ਦੇਖੋ ਅਜੇ ਤੱਕ ਨਾਲ ਦਾ, ਨਾਲ ਦਾ।
ਇਹ ਨਾਲ ਦਾ, ਇਹ ਵੀ ਹਜੇ ਤੱਕ ਨਾਲ ਦਾ, ਦੇਖੋ ਰੰਗ ਵੀ ਮੈਨੂੰ ਤਾਂ ਲੱਗਦਾ ਨਾਲ ਦਾ ਹੀ ਹੈ, ਜਿੰਨਾ ਵੀ ਬਚਿਆ ਹਨਾ।
ਸਹੀ ਗੱਲ ਹੈ ਜੀ, ਇਹ ਨਾਲ ਦਾ ਜੀ, ਰੰਗ ਵੀ ਨਾਲ ਦਾ ਜੀ। ਹਾਂਜੀ ਹਾਂਜੀ ਹਾਂਜੀ, ਇਹਨੂੰ ਇਦਾਂ ਹੀ ਰੱਖਣਾ ਜੀ।
ਇਹਨੂੰ ਤੁਸੀਂ ਇਦਾਂ ਹੀ ਰੱਖੋਗੇ?
ਇਹਦੇ ਟਾਇਰ ਨਵੇਂ ਪਾ ਦੇਣੇ ਆ ਸਾਰੇ, ਤੇ ਇਹਦੇ ਜੋ ਜਿੱਦਾਂ ਇਹਨੂੰ ਇੱਕ ਵਾਰ ਬਫਿੰਗ ਵਗੈਰਾ ਕਰਾ ਕੇ ਤੇ ਇਹਨੂੰ ਇਦਾਂ ਹੀ ਰੱਖਣਾ ਜੀ।
ਹੂੰ ਹੂੰ ਆਜੋ ਆਪਾਂ ਇੱਧਰਲੇ ਪਾਸੇ ਵੀ ਦੇਖ ਲਈਏ ਮਾੜਾ ਜਿਹਾ। ਹੱਡ ਗੋਡੇ ਬਹੁਤ ਮਜ਼ਬੂਤ ਆ ਹਨਾ।
ਬਹੁਤ ਜੀ ਬਹੁਤ,
ਦੇਖੋ ਆਹ ਤੁਸੀਂ ਦੇਖ ਸਕਦੇ ਐਕਸਲ ਵਗੈਰਾ।
ਅਜੇ ਤੱਕ ਦੇਖ ਲਓ ਵੀ ਕਦੇ ਇਹਨਾਂ ਦੇ ਐਕਸਲ ਨਹੀਂ ਟੁੱਟੇ। ਹੁਣ ਵਾਲੇ ਟਰੈਕਟਰਾਂ ਦੇ 2-3 ਸਾਲੀ ਸਪਿੰਡਲ ਟੁੱਟ ਜਾਂਦੇ ਆ, ਬੈਰਿੰਗ ਟੁੱਟ ਜਾਂਦੇ ਆ, ਔਰ ਇਹਨਾਂ ਦੇ ਦੇਖੋ ਹੱਡ ਕਿੰਨੇ ਮਜ਼ਬੂਤ ਵੀ ਅਜੇ ਤੱਕ ਉਹੀ ਨਾਲ ਦੇ ਸਪਿੰਡਲ ਵਗੈਰਾ ਚੱਲੀ ਜਾਂਦੇ ਆ।
ਹੂੰ ਹੂੰ ਜੀ। ਤੇ ਉੱਚਾ ਕੱਦ ਕਾਠ ਵੀ ਬਹੁਤ ਆ। ਮੈਂ ਕਹਿੰਦਾ ਵੀ ਜਿੰਨਾ ਵੇਲਿਆਂ ਚ ਆਇਆ ਹੋਊਗਾ ਵੀ ਰੋਹ ਬਹੁਤ ਬਣਦਾ ਹੋਊ ਬਈ, ਜਿਵੇਂ ਨਾ ਟੈਂਕ ਤੇ ਬੈਠੇ ਆ।
ਕੱਦ ਕਾਠ ਵੀ ਹਾਂਜੀ ਕਾਫੀ ਆ, ਬਹੁਤ ਬਹੁਤ ਜੀ। ਯਾ
ਆਹ ਪੁਲੀ ਮੈਂ ਕਹਿੰਦਾ ਇੰਜਣਾਂ ਤੇ ਚਲਾਉਣ ਨੂੰ ਪਟਿਆਂ ਦੇ ਕੰਮ ਆਉਂਦੀ ਆ,
ਹਾਂਜੀ, ਇਹ ਪੁਲੀ ਚਲਾਉਣ ਲਈ ਇੰਜਣ ਜਿਹੜੇ ਆਪਣੇ ਬੋਰ ਹੁੰਦੇ ਸੀ, ਬੋਰ ਬੈਲ ਵਗੈਰਾ।
ਬੋਰ ਹੁੰਦੇ ਸੀ ਉਹਨਾਂ ਤੇ ਲੱਗੇ, ਉਹਨਾਂ ਚਲਾਉਣ ਨੂੰ ਕੰਮ ਆਉਂਦਾ ਹੋਊ।
ਹਾਂਜੀ ਹਾਂਜੀ,
ਇੱਕ ਸੀਟ ਸਾਈਡ ਨੂੰ ਦਿੱਤੀ ਹੈ ਜੀ ਇਹਦੀ, ਹਰਨੇ ਕਿੱਧਰ ਦੀ ਆ ਕੇ ਦਿਖਾਈ।
ਹਾਂਜੀ, ਇਹ ਜਿੰਨੇ ਵੀ ਰਸ਼ੀਅਨ ਤੇ ਰੋਮਾਨੀਅਨ ਹੁੰਦੇ ਸੀਗੇ, ਇਹਨਾਂ ਦੀਆਂ ਸੀਟਾਂ ਜਿੱਦਾਂ ਬਾਈਲਾਰਸ ਦੀ ਵੀ ਸਾਈਡ ਤੇ ਹੁੰਦੀ ਸੀ ਤੇ ਇਹਦੀ ਵੀ ਸਾਈਡ ਤੇ ਹੁੰਦੀ ਸੀ।
ਜੀ ਜੀ, ਬਿਲਕੁਲ ਸਾਈਡ ਜਿਹਨੂੰ ਦਿੱਤੀ ਹੋਈ ਹੈ ਹਨਾ, ਜੱਜਮੈਂਟ ਇੱਕ ਦੀ ਕਰਨ ਦਾ ਤਰੀਕਾ ਇੱਕ ਵੱਖਰਾ ਹੀ ਹੋਊਗਾ ਨਾ ਹਨਾ। ਤੇ ਆਹ ਕੀ ਚੀਜ਼ ਹੋਈ ਬਈ?
ਇਹ ਪੁਲੀ ਦਾ ਗੇਅਰ ਆ ਜੀ, ਇਹ ਪੁਲੀ ਨੂੰ ਗੇਅਰ ਲਾਉਣ ਲਈ।
ਇਹ ਪੁਲੀ ਦਾ ਗੇਅਰ ਹੋ ਗਿਆ।
ਹਾਂਜੀ, ਇਹਦੇ ਗੇਅਰ ਜੀ 6 ਹੋਣੇ ਆ ਜੀ।
ਇਹ ਕਿੰਨੇ ਗੇਅਰ ਆ ਇਹਦੇ? 6।
ਵੈਸੇ ਬਾਹਲੀ ਜਾਣਕਾਰੀ ਮੈਨੂੰ ਵੀ ਨਹੀਂ, ਜੇ ਕਿਸੇ ਵੀਰ ਭਰਾ ਨੂੰ ਪਤਾ ਹੋਵੇ, ਕਿਉਂਕਿ ਜ਼ਿਆਦਾ ਟਰੈਕਟਰ ਹੋਣ ਕਰਕੇ ਇੰਨੀ ਡੀਪਲੀ ਜਾਣਕਾਰੀ ਅਜੇ ਨਹੀਂ ਹੈਗੀ।
ਜੀ, ਉਹ ਦੱਸ ਦਿਓ। ਬਿਲਕੁਲ ਜੀ ਜੀ।
ਹਾਂਜੀ ਹਾਂਜੀ,
ਮੈਂ ਦੱਸ ਦਿਆਂ ਵੀ ਕਿਸੇ ਸਮੇਂ ਪੰਜਾਬ ਦੇ ਵਿੱਚ ਅੱਗੇ ਵੀ ਗੱਲ ਕਰਦੇ ਸੀ ਵੀ ਮਹਾਰਾਜਾ ਰਣਜੀਤ ਸਿੰਘ ਪੰਜਾਬ ਤੋਂ ਬਾਹਰਲੀਆਂ ਚੀਜ਼ਾਂ ਪੰਜਾਬ 'ਚ ਰੱਖਦਾ ਸੀ ਤੇ ਪੰਜਾਬ ਦੀ ਚੀਜ਼ ਕੋਈ ਜਾਣ ਨਹੀਂ ਸੀ ਦਿੰਦਾ।
ਜਾਣ ਨਹੀਂ ਸੀ ਦਿੰਦਾ, ਸਹੀ ਗੱਲ,
ਤੇ ਉਹੀ ਕੰਮ ਤੁਹਾਡਾ ਵੀ ਕਹਿ ਸਕਦੇ ਹਾਂ ਕਿ ਸਾਡੇ ਲਈ ਮਾਣ ਵਾਲੀ ਗੱਲ ਆ ਵੀ ਜਿੰਨੇ ਵੀ ਦੁਨੀਆ ਦੇ ਵੱਖਰੇ ਟਰੈਕਟਰ ਆ ਉਹ ਸਾਡੇ ਪੰਜਾਬ 'ਚ ਹੋਣਗੇ ਹਨਾ। ਇਹ ਸੁਪਨਾ ਮੇਰੇ ਖਿਆਲ 'ਚ ਤੁਹਾਡਾ ਵੀ ਤੇ ਸਾਰੇ ਪੰਜਾਬੀਆਂ ਦਾ ਸੁਪਨਾ ਵੀ ਇਹ ਹੋਊਗਾ ਯਾਰ ਹਰ ਖੂਬਸੂਰਤ ਚੀਜ਼ ਤੇ ਹਰ ਵਧੀਆ ਚੀਜ਼ ਆਪਣੇ ਪੰਜਾਬ 'ਚ ਹੋਵੇ,
ਵਾਕਈ ਸਹੀ ਗੱਲ ਹੈ, ਸਹੀ ਜੀ। ਜੀ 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 ਜੀ, ਸਾਰਿਆਂ ਦਾ ਹੀ ਇਹ ਸੁਪਨਾ ਹੁੰਦਾ ਵੀ ਹਰ ਚੰਗੀ ਚੀਜ਼ ਮੇਰੇ ਕੋਲ ਹੋਵੇ ਔਰ ਪੰਜਾਬ 'ਚ ਹੋਵੇ।
ਪੰਜਾਬ 'ਚ ਹੋਵੇ।
ਜੀ ਜੀ ਜੀ,
ਤੁਸੀਂ ਦਰਸ਼ਕੋ ਦੇਖ ਰਹੇ ਸੀ ਕਿ 1968 ਮਾਡਲ ਟਰੈਕਟਰ ਰੋਮਾਨੀਆ ਦਾ ਬਣਿਆ ਹੋਇਆ, ਮੈਂ ਅੱਜ ਤੱਕ ਨਹੀਂ ਫਿਲਮਾਇਆ ਸੀ ਜਿਹੜਾ ਤੁਸੀਂ ਉਸ ਵਕਤ ਵੇਖ ਰਹੇ ਹੋ। ਆਹ ਟੋ ਵਗੈਰਾ ਕਰਨ ਨੂੰ ਟੋਚਨ ਜੀ,
ਇਹ ਹਾਂਜੀ ਨਾਲ ਦੀ ਹੁੱਕ ਹੁੰਦੀ ਸੀ ਕਿਤੇ ਅੜ ਜਵੇ ਟਰੈਕਟਰ ਤੇ ਇਹਨੂੰ ਖਿੱਚਣ ਲਈ। ਈਵਨ ਤੁਸੀਂ ਦੇਖੋ ਵੀ ਪਿੰਨ ਤੱਕ ਵੀ ਨਾਲ ਦੀ ਆ, ਨਾਲ ਦੀ ਪਿੰਨ ਆ ਇਹਦੇ।
ਆਹ ਨਾਲ ਦੀ ਪੈਨ ਲੱਗੀ ਹੋਈ ਆ ਫਿਲਹਾਲ ਜੀ।
ਹਾਂਜੀ ਹਾਂਜੀ, ਨਾਲ ਦੀ ਹੁੱਕ ਆ।
ਇੱਕ ਮਗਰਲੇ ਪਾਸੋਂ ਦੇਖ ਲਈਏ ਆਪਾਂ ਲੈਫਟ ਮੀ ਸਿਸਟਮ ਇਹਦਾ ਮਾੜਾ ਜਿਹਾ ਜੀ।
ਔਰ ਇੱਕ ਮੈਂ ਤੁਹਾਨੂੰ ਹੋਰ ਦੱਸਾਂ ਇਹਦੀ ਇੱਕ ਖਾਸੀਅਤ, ਉਦੋਂ ਇਹਨਾਂ ਦੇ ਵਿੱਚ ਆਇਲ ਕੂਲਰ ਆਉਂਦੇ ਸੀ।
ਜੀ ਅੱਛਾ, ਇਹਨਾਂ ਦਾ ਕੀ ਫੰਕਸ਼ਨ ਹੁੰਦਾ ਸੀ?
ਆਹ ਦੇਖੋ ਜੀ ਆਇਲ ਕੂਲਰ, ਇਹ ਤੇਲ ਨੂੰ ਠੰਡਾ ਕਰਦੇ ਸੀ ਜੀ, ਜਿਹੜੇ ਹੁਣ ਦੇ ਲੇਟੈਸਟ ਟਰੈਕਟਰਾਂ ਦੇ ਵਿੱਚ ਆ ਰਹੇ ਆ
ਤੇਲ ਨੂੰ ਠੰਡਾ ਕਰਦੇ ਸੀ ਜੀ। ਇਹਦੇ ਅੰਦਰਲੇ ਪਾਸੇ ਲੱਗੇ, ਮਤਲਬ ਹਵਾ ਵੀ ਸਿੱਧੀ ਵੱਜਦੀ ਸੀ।
ਜੀ। ਹਵਾ ਸਿੱਧੀ ਵੱਜ ਕੇ ਤੇਲ ਨੂੰ ਇੰਟਰਕੂਲਰ ਕਹਿ ਦਿੰਦੇ, ਆਇਲ ਇੰਟਰਕੂਲਰ ਕਹਿ ਦਿੰਦੇ ਆ।
ਜਾਲੀ ਵੀ ਮਜ਼ਬੂਤ ਆ ਹਨਾ ਦੀ, ਹਾਂ ਇਹ ਕਿਤੇ ਨਹੀਂ ਹਿੱਲਣ ਵਾਲੀ ਚੀਜ਼ ਨਹੀਂ ਗੀ।
ਜਾਲੀ ਦੇਖੋ ਕਿੰਨੀ ਮਜ਼ਬੂਤ ਹੈ ਜੀ।
ਤੇ ਇਧਰਲੇ ਪਾਸੇ ਦਰਸ਼ਕੋ ਆ ਜਾਓ, ਤੁਹਾਨੂੰ ਮੈਂ ਦਿਖਾ ਦਿਆਂ ਲਾਈਟਿੰਗ ਵਗੈਰਾ,
ਇਹਦੇ ਨਾਲ ਦੀਆਂ ਅਜੇ ਤੱਕ ਲਾਈਟਾਂ ਵਗੈਰਾ ਨਾਲ ਦੀਆਂ ਹੀ ਆ,
ਮਤਲਬ ਜਿੰਨੀ ਕੀ ਵੀ ਬਚੀ ਆ ਨਾਲ ਦੀ ਕੋਈ ਆ।
ਨਾਲ ਦੀਆਂ ਹੀ ਬਚੀਆਂ ਹੋਈਆਂ ਜੀ।
ਹਾਂ, ਤੇ ਲੈਫਟ ਸਿਸਟਮ ਵੀ ਠੀਕ ਸੀ, ਭਾਰਾ ਬਾਈ ਕੰਮ ਆ।
ਹੁੱਕ ਦੇਖੋ, ਹੁੱਕ ਵੀ ਨਾਲ ਦੀ ਆ
ਜੈਕ ਜਿਹਾ ਲੱਗਿਆ ਜਿਵੇਂ DT28 ਦੇ ਹੁੰਦਾ ਵਾ ਹਨਾ ਰੋਮਾਨੀਆ ਦਾ
ਜੀ। ਰੋਮਾਨੀਆ ਤੇ ਰਸ਼ੀਅਨ ਮੋਸਟਲੀ ਸਿਮਿਲਰ ਹੀ ਸੀਗੇ।
ਜੀ ਜੀ। ਤੇ ਕਾਫੀ ਖੁੱਲਾ ਥਾਂ ਵਾ, ਵਧੀਆ।
ਹਾਂਜੀ, ਅਜੇ ਤੱਕ ਦੇਖੋ ਤੁਸੀਂ ਆ ਸੀਟ ਦੇਖੋ, ਆ ਅਜੇ ਤੱਕ ਨਹੀਂ ਇਹਦੇ ਵਿੱਚ ਦਿੱਤੀਆਂ ਆ, ਪਲਾਸਟਿਕ ਦੀਆਂ ਰਬੜਾਂ ਦਿੱਤੀਆਂ ਆ ਇਹਨੂੰ ਸ਼ੌਕ ਕਰਨ ਲਈ, ਸ਼ੌਕਰ ਦੇ ਥਾਂ।
ਹਾਂਜੀ, ਉਹ ਜਿਹੜੇ ਉਹ ਪਲਾਸਟਿਕ ਜੀ ਰਬੜ, ਹਾਂ ਰਬੜਾਂ ਹਜੇ ਉਵੇਂ ਹੀ ਪਈਆਂ ਵਾ। ਆ ਦੇਖੋ ਦੇਖ ਰਹੇ ਆ, ਸਹੀ ਆ ਰਿਹਾ।
ਹਾਂਜੀ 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 ਹਾਂਜੀ,
ਆ ਦੇਖੋ ਵੀ ਤੁਸੀਂ ਦੇਖ ਸਕਦੇ ਹੋ ਦਰਸ਼ਕੋ, ਮਤਲਬ ਜੀ ਜੀ।
ਅਜੇ ਤੱਕ ਰਬੜਾਂ ਵੀ ਉਦਾਂ ਦੀਆਂ ਹੀ ਆ।
ਆ ਉੱਤੋਂ ਮੀਟਰ ਦਿਖਾ ਦੇ ਹਰਨੇਕ ਕਿਸ ਕਿਸਮ ਦੇ ਨੇ, ਮਤਲਬ ਵੀ ਖੂਬਸੂਰਤੀ, ਤਾਕਤ, ਸਾਰਾ ਕੁਝ ਇਹਦੇ ਵਿੱਚ ਆ, ਸੁਨੱਖਾਪਣ ਕਹਿ ਸਕਦੇ ਹਨਾ, ਬਿਲਕੁਲ ਕੱਦ ਕਾਠ ਜੀ ਜੀ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ ਹੈ ਜੀ, ਸੁਨੱਖਾਪਨ ਕਹਿ ਸਕਦੇ ਆ। ਹੁੱਕ ਅਜੇ ਤੱਕ ਨਾਲ ਦੀ ਆ ਜੀ, ਦੇਖੋ।
ਆ ਥੱਲੇ ਆਹ ਚੀਜ਼ ਆ ਹਰਨੇਕ ਆ ਵੀ ਦਿਖਾ ਦੀ ਵੀ ਆ ਨਾਲ ਦੀ ਵੀ ਆ ਸਾਰੀ ਜੀ ਜੀ।
ਹਾਂਜੀ, ਇਹ ਨਾਲ ਦੀ ਆ ਹੁੱਕ ਜੀ, ਨਾਲ ਦੇ ਸਾਰੇ ਪੁਰਜੇ ਨਾਲ ਦੇ ਆ ਜੀ। ਇਸ ਟਰੈਕਟਰ 'ਚ ਬਹੁਤ ਚੀਜ਼ਾਂ ਨਾਲ ਦੀਆਂ ਆਈਆਂ ਜੀ, ਮੇਰਾ ਖਿਆਲ 95% ਨਾਲ ਦੀਆਂ ਚੀਜ਼ਾਂ ਆ ਜੀ।
ਜੀ। ਆਹ ਮਤਲਬ ਕੋਈ ਜਿਵੇਂ ਅੱਗੇ ਹੜੰਬੇ ਚੱਲਦੇ ਹੁੰਦੇ ਸੀ
ਹਾਂਜੀ, ਹੜੰਬੇ ਦੀ ਇਹ ਲਾਈਟਾਂ ਵਾਸਤੇ, ਪਿੱਛੇ ਟ੍ਰੇਲਰ ਨੂੰ ਟੋ ਕਰਨ ਲਈ ਜਿਹੜੀਆਂ ਲਾਈਟਾਂ ਲੱਗਦੀਆਂ, ਜਿਹੜੀਆਂ ਹੁਣ ਵਾਲੇ ਟਰੈਕਟਰਾਂ 'ਚ ਆ ਰਹੀਆਂ ਜੀ।
ਲਾਈਟਿੰਗ ਜੀ। ਹਰਨੇਕਾ ਨੇੜਿਓਂ ਕਰਕੇ ਦਿਖਾ ਵੀ।
ਵੀ ਆਹ ਦੇਖੋ, ਆਹ ਵੀ ਉਸ ਸਮੇਂ ਦੇ ਤੈਨੂੰ ਕਵਰ ਵੀ ਕੀਤਾ।
ਹਾਂਜੀ ਹਾਂਜੀ ਹਾਂਜੀ, ਵਾਕਿਆ ਹੀ ਸਹੀ ਗੱਲ।
ਇੱਥੋਂ ਕਵਰ ਇਹ ਨਹੀਂ ਕਿ ਪਲੱਗਾਂ 'ਚ ਪਾਣੀ ਪੈ ਜੂ।
ਔਰ ਅਜੇ ਤੱਕ ਦੇਖੋ ਕਵਰ ਕਿੰਨਾ ਵਧੀਆ ਚੱਲਦਾ ਇਹ।
ਜੀ ਆ ਵਰਕ ਕਰ ਰਿਹਾ, ਇਹਨੂੰ ਮਤਲਬ ਢੱਕ ਸਕਦੇ ਜੇ ਨਹੀਂ ਲੋੜ ਤਾਂ।
ਜੀ ਜੀ, ਨਹੀਂ ਲੋੜ ਤਾਂ ਢੱਕ ਸਕਦੇ।
ਜਦੋਂ ਇਹ 'ਚ ਪਲੱਗ ਲਾਉਣਾ ਤੁਸੀਂ ਉਦੋਂ ਹੀ ਇਹਨੂੰ ਉੱਪਰ ਕਰੋ।
ਜੀ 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 ਜੀ,
ਜੀ, ਬਹੁਤ ਸੋਹਣੀਆਂ ਚੀਜ਼ਾਂ ਨੇ। ਸਰ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਸਮਾਂ ਦਿੱਤਾ, ਮਿਹਰਬਾਨੀ।
ਧੰਨਵਾਦ ਜੀ ਤੁਹਾਡਾ, ਜੀ ਆਇਆਂ ਨੂੰ।
ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ, ਉਹ ਵੀ ਤੁਹਾਨੂੰ ਸਮੇਂ-ਸਮੇਂ ਤੇ ਆਪਾਂ ਰੂਬਰੂ ਕਰਾਉਂਦੇ ਰਵਾਂਗੇ। ਮਿਲਦੇ ਹਾਂ ਦਰਸ਼ਕੋ ਅਗਲੀ ਵਾਰੀ ਹੋਰ ਕਿ ਨਵਾਂ ਵਿਸ਼ਾ ਲੈ ਕੇ। ਮਿਹਰਬਾਨੀ, ਧੰਨਵਾਦ।
ਧੰਨਵਾਦ ਜੀ।